ਜਿਹੜਾ ਬੰਦਾ ਇੱਕ ਐਸਟੈਬਲਿਸ਼ ਬਿਜ਼ਨਸ ਕਰ ਰਿਹਾ ਉੱਥੇ, ਡੇਅਰੀ ਫਾਰਮਿੰਗ ਕਰ ਰਿਹਾ ਹੈਗਾ, ਹੈ ਨਾ, ਐਸਟੈਬਲਿਸ਼ ਕੰਮ ਹੈਗਾ ਉਸਦਾ, ਉਹ ਛੱਡ ਕੇ ਤੇ ਫਿਰ ਇਸ ਤਰ੍ਹਾਂ ਦੇ ਰਿਸਕ ਲੈਣੇ ਤੇ ਇੱਕਦਮ ਅਨਆਰਗੇਨਾਈਜ਼ਡ ਦੀ ਜਗ੍ਹਾ ਵਿੱਚ ਚਲੇ ਜਾਣਾ, ਅਨਸਰਟਨ ਫਿਊਚਰ ਵਿੱਚ ਚਲੇ ਜਾਣਾ, ਐਸੀ ਕੀ ਕੋਈ ਹੁਣ ਸਿੱਧੀ ਗੱਲ ਹੈਗੀ, ਸੱਚਾਈ ਦੀ ਗੱਲ ਹੈ, ਕੋਈ punjab ਵਿੱਚ ਕੋਈ ਤਸ਼ੱਦਦ ਵੀ ਨਹੀਂ ਹੈਗਾ। ਆਪਾਂ ਅਗਰ ਉਸ ਇਤਿਹਾਸ ਨੂੰ ਲਈਏ ਤੇ ਉਹ ਤੇ ਨਹੀਂ ਹੈਗੀ ਗੱਲਬਾਤ, ਜਿਹੜੀ ਸੱਚਾਈ ਹੈ।
ਹਾਂਜੀ, ਉਹ ਜਿਹੜਾ ਖਤਮ ਹੋ ਚੁੱਕਿਆ ਹੈ ਬਿਲਕੁਲ।
ਕੀ ਡਰਾਈਵ ਕਰ ਰਿਹਾ ਹੈ?
ਤਸ਼ੱਦਦ ਵਾਲੀ ਮਾਈਗ੍ਰੇਸ਼ਨ ਹੁਣ ਜਿਹੜੀ ਹੋ ਰਹੀ ਹੈ ਘੱਟੋ ਘੱਟ ਉਹ ਨਹੀਂ ਹੈ ਪਿਛਲੇ ਕੁਝ ਦਹਾਕਿਆਂ ਤੋਂ। ਹੁਣ ਤਾਂ ਪ੍ਰਾਇਮਰੀਲੀ ਦੋ ਤਰ੍ਹਾਂ ਦੀ ਮਾਈਗ੍ਰੇਸ਼ਨ ਹੋ ਰਹੀ ਹੈ ਜੀ। ਇੱਕ ਤਾਂ ਵਾਕਿਆ ਹੀ ਇਕਨੋਮਿਕ ਮਾਈਗ੍ਰੈਂਟਸ ਨੇ, ਜਿਨ੍ਹਾਂ ਦੇ ਹਾਲਾਤ ਬੁਰੇ ਨੇ, ਜਿਹੜੀ ਪੈਲੀ ਹੈ ਜਾਂ ਜ਼ਮੀਨ ਹੈ ਉਹ ਗਹਿਣੇ ਰੱਖ ਕੇ ਗਏ ਨੇ, ਹੁਣ ਤਾਂ ਉਹ ਕਈ ਤਾਂ ਕਰਜ਼ੇ 'ਚ ਡੁੱਬ ਗਏ ਨੇ। ਇੱਕ ਕੰਪੋਨੈਂਟ ਇਹ ਹੈ। ਇੱਕ ਕੰਪੋਨੈਂਟ ਇਹ ਹੈ ਜਿਹੜਾ ਬਸ ਉਹਦੇ ਦਿਮਾਗ 'ਚ ਫਤੂਰ ਹੈ ਜਾਂ ਇੱਕ ਫੈਡ ਹੈ ਬਾਹਰ ਜਾਣ ਦਾ। ਮੈਨੂੰ ਇਹੋ ਜਿਹੇ ਲੋਕ ਮਿਲੇ ਨੇ ਜਿਹੜੇ ਇੱਥੇ ਸਰਪੰਚ ਰਹਿ ਚੁੱਕੇ ਨੇ, ਉਹ ਪਿੰਡ ਦਾ ਸਰਪੰਚ ਰਹਿ ਚੁੱਕਿਆ ਹੈ, ਯੰਗ ਮੁੰਡਾ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਇੰਨੀ ਤੁਸੀਂ ਜ਼ਮੀਨ ਦੇ ਮਾਲਕ ਹੋ, ਪਿੰਡ ਦੇ ਤੁਸੀਂ ਸਰਪੰਚ ਰਹੇ ਹੋ, ਫਿਰ ਕਿਉਂ ਤੁਸੀਂ ਬਾਹਰ ਜਾਣਾ ਹੈ? ਉਹ ਕਹਿੰਦੇ ਨੇ ਜੀ ਸਾਨੂੰ ਤਾਂ ਉੱਥੇ ਲੱਗਦਾ ਸੀਗਾ ਉੱਥੇ ਬਹੁਤ ਵਧੀਆ ਲਾਈਫ ਹੈ, ਜਿਹੜੇ ਨਾਲੇ ਸਾਡੇ ਨਾਲ ਦੇ ਮੁੰਡੇ ਗਏ ਨੇ ਉਹ ਵੱਡੀਆਂ ਵੱਡੀਆਂ ਗੱਡੀਆਂ ਨਾਲ ਫੋਟੋਆਂ ਪਾਉਂਦੇ ਐ, ਸਾਨੂੰ ਲੱਗਦਾ ਸੀਗਾ ਕਿ ਉੱਥੇ ਬਹੁਤ ਕਿਤੇ ਜੰਨਤ ਹੈ ਜਾਂ ਸੋਨਾ ਲੱਗਿਆ ਹੋਇਆ।